ਜਾਪਾਨ, ਕੋਰੀਅਨ ਗਰਲ ਦੇਖ ਲਓ, ਔਰਤਾਂ ਦੇਖ ਲਓ, ਬਿਲਕੁਲ ਜਵਾਨ ਰਹਿੰਦੀਆਂ ਨੇ। 50-50, 60-60 ਸਾਲ ਦੀ ਏਜ ਹੋ ਗਈ ਹੈ, ਤਾਂ ਵੀ ਉਹ ਜਵਾਨ ਰਹਿੰਦੀਆਂ ਨੇ, ਖੂਬਸੂਰਤ ਰਹਿੰਦੀਆਂ ਨੇ। ਤੁਸੀਂ ਵੀ ਉਹਨਾਂ ਵਰਗਾ ਲੱਗਣਾ ਚਾਹੁੰਦੇ ਹੋ ਤੇ ਚੈਨਲ ਨੂੰ ਫੋਲੋ ਕਰ ਲਓ। ਜਿਹੜੇ ਜਿਹੜੇ ਮੈਂ ਤੁਹਾਨੂੰ ਰੈਮਡੀ ਦੱਸਦੀ, ਉਹਨੂੰ ਫੋਲੋ ਜ਼ਰੂਰ ਕਰਿਆ ਕਰੋ। ਮੈਂ ਵੀ ਦੇਖ ਲਓ, 40 ਸਾਲ ਦੀ ਹੋ ਕੇ 20 ਸਾਲ ਦੀ ਮੈਨੂੰ ਸਾਰੇ ਕਹਿੰਦੇ ਨੇ। ਤੇ ਤੁਸੀਂ ਵੀ ਅਗਰ ਮੇਰੇ ਵਾਂਗੂ ਇੱਦਾਂ ਆਪਣੇ ਚਿਹਰੇ ਨੂੰ ਨਿਖਾਰ ਕੇ ਰੱਖਣਾ ਚਾਹੁੰਦੇ ਹੋ, ਆਪਣੇ ਰਿੰਕਲ ਫਰੀ ਤਵਚਾ ਰੱਖਣਾ ਚਾਹੁੰਦੇ ਹੋ, ਬਿਲਕੁਲ ਤੰਦਰੁਸਤ ਰਹਿਣਾ ਚਾਹੁੰਦੇ ਹੋ, ਤੇ ਇਸ ਚੈਨਲ ਨੂੰ ਫੋਲੋ ਕਰੋ। ਜੋ ਜੋ ਰੈਮਡੀ, ਜੋ ਜੋ ਰੈਸਪੀ ਮੈਂ ਤੁਹਾਨੂੰ ਦੱਸਦੀ ਹਾਂ, ਉਹ ਫੋਲੋ ਕਰੋ ਤੇ ਤੁਸੀਂ ਵੀ ਖੂਬਸੂਰਤ ਬਣ ਕੇ ਰਹੋ। ਅੱਜ ਮੈਂ ਤੁਹਾਨੂੰ ਇੱਕ ਬਹੁਤ ਸੋਹਣੀ ਕਰੀਮ ਦੱਸਾਂਗੀ, ਹੋਮਮੇਡ ਕਰੀਮ ਬਣਾਉਣੀ ਦੱਸਾਂਗੀ ਗੁਲਾਬ ਦੀਆਂ ਪੱਤੀਆਂ ਦੀ, ਠੀਕ ਹੈ। ਉਹਦੇ ਵਿੱਚ ਕੀ ਕੀ ਇੰਗਰੀਡੀਐਂਟ ਪੈਂਦੇ ਨੇ, ਵੀਡੀਓ ਤੁਸੀਂ ਪੂਰੀ ਦੇਖਣਾ। ਉਹ ਕਰੀਮ ਜਿਹੜੀ ਹੈ ਨਾ, ਜਿਨ੍ਹਾਂ ਦੇ ਹੱਥ ਪੈਰ ਜਿਵੇਂ ਨਾ ਕਹਿੰਦੇ ਸਾਡੇ ਖੁਸ਼ਕ ਹੋ ਗਏ ਨੇ, ਐਦਾਂ ਹੁੰਦੇ ਨੇ ਕਿ ਕੰਡੇ ਲੱਗਦੇ ਨੇ। ਕਈ ਮੈਨੂੰ ਕਮੈਂਟ ਮੇਰੀਆਂ ਭੈਣਾਂ ਦੇ ਆਏ ਨੇ, ਉਹ ਕਹਿੰਦੇ ਕਿ ਸਾਡੇ ਹੱਥ ਪੈਰ ਖੁਸ਼ਕ ਬਹੁਤ ਨੇ, ਐਦਾਂ ਹੁੰਦੇ ਨੇ ਜਿਵੇਂ ਕੰਡੇ ਚੁੱਭਦੇ ਹੁੰਦੇ ਨੇ, ਸਕਿਨ ਜਿਹੜੀ ਉਹ ਜਿਹੜੀ ਖੁਰਦਰੀ ਹੋਈ ਪਈ ਹੈ, ਖੁਸ਼ਕ ਹੋਈ ਪਈ ਹੈ। ਕੋਈ ਲੋੜ ਨਹੀਂ ਹੈਗੀ ਪਰੇਸ਼ਾਨ ਹੋਣ ਦੀ, ਤੁਹਾਨੂੰ ਇੱਕ ਇੰਨੀ ਸੋਹਣੀ ਕਰੀਮ ਦੱਸਦੀ ਹਾਂ ਤੇ ਤੁਸੀਂ ਜਾ ਕੇ ਦੇਖੋ ਕਿਹੜੀ ਕਰੀਮ ਹੈ। ਤੇ ਚਲੋ ਜੀ, ਮੈਂ ਤੁਹਾਨੂੰ ਦੱਸਦੀ ਹਾਂ ਕੀ ਕੀ ਸਮਾਨ ਪੈਂਦਾ। ਬਹੁਤ ਈਜ਼ੀ ਤਰੀਕੇ ਨਾਲ ਬਣ ਕੇ ਉਹ ਰੈਡੀ ਹੋ ਜਾਂਦੀ ਹੈ, ਤੁਹਾਡੇ ਰਿੰਕਲ ਫਰੀ ਔਰ ਛਾਈਆਂ ਸਾਰਾ ਕੁਝ ਮਤਲਬ ਕਿ ਬਿਲਕੁਲ।
ਤੇ ਹਾਂਜੀ, ਇਹ ਹੈਗੀਆਂ ਨੇ ਗੁਲਾਬ ਦੀਆਂ ਪੱਤੀਆਂ, ਸੁੱਕੀਆਂ ਹੋਣ, ਤਾਜ਼ੀਆਂ ਹੋਣ, ਜਿਹੜੀਆਂ ਮਰਜ਼ੀ ਹੋਣ। ਤੇ ਤੁਹਾਨੂੰ ਮੈਂ ਦੱਸਦੀ ਹਾਂ ਇੱਕ ਵਧੀਆ ਕਰੀਮ ਬਣਾਉਣੀ, ਬਹੁਤ ਹੀ ਵਧੀਆ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾਉਣਾ, ਸਿਰਫ ਥੋੜ੍ਹਾ ਜਿਹਾ, ਬਿਲਕੁਲ ਥੋੜ੍ਹਾ ਜਿਹਾ, ਕਿਉਂਕਿ ਆਪਾਂ ਕਰੀਮ ਬਣਾਉਣੀ ਇਹਦੀ। ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ, ਥੋੜ੍ਹਾ ਜਿਹਾ ਜੇ ਬਚਾ ਕੇ ਰੱਖਣਾ, ਗੁਲਾਬ ਜਲ ਦੇ ਰੂਪ 'ਚ ਬਚਾ ਕੇ ਵੀ ਰੱਖ ਸਕਦੇ ਹੋ। ਹੁਣ ਆਪਾਂ ਇਹਨੂੰ ਗੈਸ ਤੇ ਰੱਖਦੇ ਹਾਂ। ਤੇ ਹੁਣ ਮੈਂ ਰੱਖ ਲਿਆ ਗੈਸ ਤੇ। ਜਿੰਨਾ ਚਿਰ ਇਹ ਪੱਕ ਨਹੀਂ ਜਾਂਦਾ, ਇਹਦਾ ਕਲਰ ਜਿਹੜਾ ਸਾਰਾ ਪਾਣੀ 'ਚ ਨਹੀਂ ਚਲਾ ਜਾਂਦਾ, ਇਹਦਾ ਅਸਰ ਸਾਰਾ ਪਾਣੀ 'ਚ ਨਹੀਂ ਚਲਾ ਜਾਂਦਾ, ਓਨੇ ਚਿਰ ਪਕਾਉਣਾ ਆਪਾਂ। ਤੇ ਹਾਂਜੀ, ਇਹਨੂੰ ਬਣਾਉਣਾ ਕਿੱਦਾਂ ਹੈ, ਹੁਣ ਤੁਸੀਂ ਦੇਖ ਲਿਓ। ਆਹ ਦੇਖੋ, ਗੁਲਾਬ ਜਲ ਜਿੰਨਾ ਆਪਾਂ ਪਾਣੀ ਪਾਇਆ ਸੀਗਾ ਨਾ, ਉਹ ਤੋਂ ਜਿੰਨਾ ਚਿਰ ਅੱਧਾ ਨਾ ਰਹਿ ਜੇ, ਓਨਾ ਚਿਰ ਆਪਾਂ ਇਹਨੂੰ ਬਣਾਉਣਾ, ਇੱਦਾਂ ਗਰਮ ਕਰਨਾ, ਠੀਕ ਹੈ। ਤੇ ਆਹ ਦੇਖੋ, ਇੰਨਾ ਕੁ ਪਾਣੀ ਰਹਿ ਗਿਆ ਇਹਦਾ, ਬਾਕੀ ਸਾਰਾ ਜਲ ਗਿਆ। ਸਾਰਾ ਅਸਰ ਜਿਹੜਾ ਨਾ ਗੁਲਾਬ ਦੀਆਂ ਪੱਤੀਆਂ ਦਾ ਇਹਦੇ ਵਿੱਚ ਆ ਗਿਆ ਹੈ, ਠੀਕ ਹੈ। ਤੇ ਇੱਦਾਂ ਆਪਾਂ ਇਹ ਛਾਣ ਲੈਣਾ। ਇਹ ਦੇਖੋ, 2 ਕੁ ਚਮਚੇ ਸਿਰਫ ਰਹਿ ਗਿਆ ਸੀਗਾ। ਤੇ ਫਿਰ ਪਾਉਣਾ ਆਪਾਂ ਇਹਦੇ ਵਿੱਚ ਐਲੋਵੀਰਾ ਜੈਲ, ਠੀਕ ਹੈ ਜੀ। ਐਲੋਵੀਰਾ ਜੈਲ ਪਾਣੀ ਇਹਦੇ ਵਿੱਚ ਚਮਚਾ ਭਰ ਕੇ। ਇਹ ਇੰਨੀ ਵਧੀਆ ਮੋਇਸਚਰਾਈਜ਼ਰ ਕਰੀਮ ਬਣ ਕੇ ਰੈਡੀ ਹੋ ਜਾਣੀ ਹੈ ਨਾ, ਜਿਨ੍ਹਾਂ ਦੇ ਨਾ ਹੱਥ ਪੈਰ ਮਤਲਬ ਕਿ ਨਾ ਫਟਦੇ ਆ, ਜਿਨ੍ਹਾਂ ਦੇ ਕੰਡੇ ਜਿਹੇ ਚੁੱਭਦੇ ਰਹਿੰਦੇ ਆ, ਹਨਾ, ਤੇ ਉਹ ਤੁਹਾਡੇ ਠੀਕ ਹੋ ਜਾਣਗੇ। ਤੇ ਜਿਹੜਿਆਂ ਦੇ ਰਿੰਕਲ ਪੈਣੇ ਸ਼ੁਰੂ ਹੋ ਗਏ, ਝੁਰੜੀਆਂ ਆਉਣੇ ਸ਼ੁਰੂ ਹੋ ਗਏ ਨੇ, ਤੇ ਮਸਾਜ ਜ਼ਰੂਰ ਕਰਿਆ ਕਰੋ। ਉਸ ਤੋਂ ਬਾਅਦ ਆਪਾਂ ਲੈਣਾ ਕੋਕੋਨਟ ਆਇਲ, ਚਮਚਾ ਭਰ ਕੇ ਮੈਂ ਇੱਥੇ ਪਾ ਲਿਆ ਏ ਕੋਕੋਨਟ ਆਇਲ। ਤੁਸੀਂ ਚਾਹੋ ਤਾਂ ਮਤਲਬ ਕਿ ਜਿੰਨਾ ਬਣਾ ਕੇ ਰੱਖਣਾ ਚਾਹੁੰਦੇ ਹੋ, ਓਨਾ ਹੀ ਬਣਾ ਕੇ ਰੱਖ ਲਓ, ਕੋਈ ਖਰਾਬ ਨਹੀਂ ਹੁੰਦਾ। ਇਹ ਕਰੀਮ ਇੰਨੀ ਵਧੀਆ ਬਣ ਕੇ ਰੈਡੀ ਹੋ ਜਾਂਦੀ ਹੈ ਨਾ, ਜਿਹੜੀਆਂ ਆਪਾਂ ਬਾਜ਼ਾਰੋਂ ਮਹਿੰਗੀਆਂ ਮਹਿੰਗੀਆਂ ਆਪਾਂ ਕਰੀਮਾਂ ਲੈ ਕੇ ਆਉਂਦੇ ਹਾਂ ਨਾ, ਉਹਦੇ ਨਾਲੋਂ ਵੀ ਬੈਸਟ ਕਰੀਮ ਹੈ, ਠੀਕ ਹੈ ਜੀ। ਤਿੰਨ ਚੀਜ਼ਾਂ ਹੋ ਗਈਆਂ, ਗੁਲਾਬ ਜਲ ਦੀਆਂ ਪੱਤੀਆਂ ਔਰ ਐਲੋਵੀਰਾ ਤੇ ਹੋ ਗਿਆ ਆਪਣੇ ਨਾਰੀਅਲ ਦਾ ਤੇਲ। ਦੂਸਰੀ ਚੀਜ਼ ਜਿਹੜੀ, ਮਤਲਬ ਕਿ ਤੀਸਰੀ ਚੀਜ਼, ਸੌਰੀ, ਮੇਨ ਚੀਜ਼ ਪਾਣੀ ਆਪਾਂ ਦੇਸੀ ਘਿਓ।
ਗਾਂ ਦੇ ਦੁੱਧ ਦਾ ਦੇਸੀ ਘਿਓ ਜਿਹੜਾ ਹੁੰਦਾ ਨਾ, ਛਾਈਆਂ ਵਾਸਤੇ ਇੰਨਾ ਬੈਸਟ ਹੁੰਦਾ ਹੈ ਨਾ। ਇਹ ਘਿਓ ਤੁਹਾਨੂੰ ਮਿਲ ਜਾਵੇ ਨਾ ਤੇ ਮੈਂ ਕਹਿੰਦੀ ਹਾਂ ਬੈਸਟ ਹੈ। ਅਗਰ ਗਾਂ ਦੇ ਦੁੱਧ ਦਾ ਨਹੀਂ ਵੀ ਹੈਗਾ ਤਾਂ ਤੁਸੀਂ ਮੱਝ ਦੇ ਦੁੱਧ ਦਾ ਵੀ ਦੇਸੀ ਘਿਓ ਲੈ ਸਕਦੇ ਹੋ। ਮੈਂ ਕਹਿੰਦੀ ਇੰਨਾ ਵਧੀਆ ਜਿਹੜਾ ਸੀਰਮ ਬਣ ਕੇ ਇੰਨੀ ਵਧੀਆ ਕਰੀਮ ਰੈਡੀ ਹੋ ਜਾਂਦੀ ਹੈ ਨਾ ਵੀ ਮੈਂ ਕਹਿੰਦੀ ਇਹਦਾ ਕੁਛ ਮੁੱਲ ਹੀ ਨਹੀਂ ਹੈਗਾ। ਇਹ ਤੁਸੀਂ ਡੇਲੀ ਇਸਤੇਮਾਲ ਕਰਿਆ ਕਰੋ, ਮੈਂ ਕਹਿੰਦੀ ਤੁਹਾਡਾ ਇੰਨਾ ਵਧੀਆ ਚਿਹਰਾ ਹੋ ਜਾਏਗਾ ਨਾ। ਹੱਥਾਂ ਬਾਹਾਂ ਤੇ ਤੁਸੀਂ ਇਹ ਮੋਇਸਚਰਾਈਜ਼ਰ ਵਾਂਗੂ ਇਹ ਵਾਲੀ ਕਰੀਮ ਹੈ ਨਾ ਜਿਹੜੀ ਇਸਤੇਮਾਲ ਕਰਨੀ ਹੈ। ਇਹ ਦੇਖੋ ਕਿੰਨੀ ਸੋਹਣੀ ਪਿੰਕ ਜਿਹੀ ਕਰੀਮ ਬਣ ਕੇ ਹੋ ਗਈ ਹੈ ਰੈਡੀ ਹੈ, ਦੇਖ ਸਕਦੇ ਹੋ ਤੁਸੀਂ। ਤੇ ਬਹੁਤ ਵਧੀਆ ਬਣਾਉਣ ਦਾ ਸੌਖਾ ਤਰੀਕਾ ਦੇਖ ਲਓ, ਗੁਲਾਬ ਦੀਆਂ ਪੱਤੀਆਂ ਸੀਗੀਆਂ ਤੇ ਜਿਹੜੀਆਂ ਚੀਜ਼ਾਂ ਆਪਾਂ ਪਾਈਆਂ ਨੇ, ਨਾਰੀਅਲ ਦਾ ਤੇਲ, ਦੇਸੀ ਘਿਓ ਤੇ ਐਲੋਵੀਰਾ। ਤੁਸੀਂ ਚਾਹੋ ਤਾਂ ਵਿਟਾਮਿਨ ਈ ਦਾ ਕੈਪਸੂਲ ਵੀ ਪਾ ਸਕਦੇ ਹੋ, ਨਹੀਂ ਤਾਂ ਸਕਿਪ ਵੀ ਕਰ ਸਕਦੇ ਹੋ, ਠੀਕ ਹੈ। ਆ ਦੇਖੋ ਕਿੰਨੀ ਸੋਹਣੀ ਕਰੀਮ ਹੋ ਗਈ ਹੈ ਬਣ ਕੇ ਰੈਡੀ। ਇਹਨੂੰ ਕਿਸੇ ਵੀ ਆਪਾਂ ਡੱਬੀ 'ਚ ਸਟੋਰ ਕਰਕੇ ਤੇ ਇਹਨੂੰ ਰੱਖ ਸਕਦੇ ਹਾਂ। ਜਿਸ ਤਰੀਕੇ ਨਾਲ ਮਰਜ਼ੀ ਤੁਸੀਂ ਇਹਨੂੰ ਅਪਲਾਈ ਕਰੋ ਆਪਣੇ ਫੇਸ ਤੇ, ਬਾਹਾਂ ਤੇ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਲਗਾਓ। ਹਾਂ ਦੇਖੋ ਕਿੰਨੀ ਪਿਆਰੀ ਕਰੀਮ ਬਣ ਕੇ ਹੋ ਗਈ ਆਪਣੀ ਰੈਡੀ। ਆ ਦੇਖੋ, ਸਭ ਤੋਂ ਬੈਸਟ ਕਰੀਮ, ਸਭ ਤੋਂ ਬੈਸਟ ਮੋਇਸਚਰਾਈਜ਼ਰ ਸਰਦੀਆਂ ਵਾਸਤੇ ਤੁਹਾਨੂੰ ਮੈਂ ਦੱਸਿਆ ਹੁਣ ਰੈਡੀ ਕਰਕੇ। ਤੁਸੀਂ ਵੀ ਬਣਾਓ, ਆਪਣੀ ਸਕਿਨ ਤੇ ਲਾਓ ਤੇ ਇੰਨੀ ਸੋਹਣੀ ਸਕਿਨ ਹੋ ਜਾਏਗੀ ਨਾ ਕਿ ਤੁਸੀਂ ਬਸ ਮੈਂ ਕਹਿੰਦੀ ਆ ਇੰਨਾ ਵਧੀਆ ਚਿਹਰਾ ਤੇ ਇੰਨੇ ਵਧੀਆ ਹੱਥ ਪੈਰ ਹੋ ਜਾਣਗੇ। ਬਸ ਬੱਚਿਆਂ ਦੇ ਵੀ ਲਾਇਆ ਕਰੋ ਆਪ।
ਕਿੰਨੀ ਸੌਖੀ ਕਰੀਮ ਕਿੰਨੇ ਸੌਖੇ ਤਰੀਕੇ ਨਾਲ ਬਣ ਕੇ ਹੋ ਗਈ ਆ ਰੈਡੀ। ਆ ਦੇਖੋ, ਬਹੁਤ ਪਿਆਰੀ ਕਰੀਮ ਹੈ, ਦਿਲ ਕਰਦਾ ਖਾ ਜਾਵਾਂ, ਇੰਨੀ ਸੋਹਣੀ ਖੁਸ਼ਬੂ ਆ ਰਹੀ ਹੈ ਨਾ ਤਾਜ਼ੇ ਗੁਲਾਬ ਦੇ ਫੁੱਲਾਂ ਦੀ, ਬਹੁਤ ਵਧੀਆ। ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀ ਕਿ ਦੀਦੀ ਮੇਰੇ ਕੋਲ ਪੱਤੀਆਂ ਪਈਆਂ ਹੋਈਆਂ ਨੇ ਗੁਲਾਬ ਦੇ ਫੁੱਲਾਂ ਦੀ, ਉਹਦਾ ਮੈਂ ਕੀ ਕਰਾਂ? ਦੀਦੀ ਇਸ ਤਰੀਕੇ ਨਾਲ ਤੁਸੀਂ ਅਗਰ ਤੁਹਾਡੇ ਕੋਲ ਵੱਧ ਪੱਤੀਆਂ ਨੇ ਤੇ ਤੁਸੀਂ ਕੀ ਕਰਨਾ, ਇਦਾਂ ਹੀ ਪਾਣੀ ਕਾੜ੍ਹ ਕੇ ਚੰਗੀ ਤਰ੍ਹਾਂ ਤੁਸੀਂ ਕਿਸੇ ਵੀ ਬੋਟਲ ਵਿੱਚ ਉਹਦਾ ਰੱਖ ਸਕਦੇ ਹੋ, ਇਦਾਂ ਦੀ ਬੋਟਲ 'ਚ ਪਾ ਕੇ ਸਪਰੇਅ ਵਾਲੀ 'ਚ ਉਹਨੂੰ ਰੱਖ ਸਕਦੇ ਹੋ। ਤੁਸੀਂ ਆਪਣੇ ਫੇਸ ਤੇ ਸਪਰੇਅ ਕਰਦੇ ਰਿਹਾ ਕਰੋ ਸਵੇਰੇ ਸ਼ਾਮ, ਤੁਹਾਡਾ ਚਿਹਰਾ ਦੇਖਿਓ ਕਿੰਨਾ ਨਿਖਰੇਗਾ, ਤੁਹਾਡੇ ਰਿੰਕਲ ਜਿਹੜੇ ਨੇ ਉਹ ਫ੍ਰੀ ਹੋਣੇ ਸ਼ੁਰੂ ਹੋ ਜਾਣਗੇ, ਤੁਹਾਡੀ ਸਕਿਨ 'ਚ ਇੱਕ ਨਵੀਂ ਜਾਨ ਆਏਗੀ, ਇੱਕ ਨਵੀਂ ਜਿਹੀ ਚਮਕ ਆਏਗੀ। ਤਾਂ ਦੇਖ ਲਓ, ਐਦਾਂ ਕਰੀਮ ਬਣਾ ਕੇ ਜ਼ਿਆਦਾ ਰੱਖਣਾ ਚਾਹੁੰਦੇ ਹੋ ਤਾਂ ਜ਼ਿਆਦਾ ਵੀ ਰੱਖ ਸਕਦੇ ਹੋ, ਬਿਲਕੁਲ ਇਹ ਖਰਾਬ ਹੋਣ ਵਾਲੀ ਨਹੀਂ। ਮਹੀਨੇ ਭਰ ਦੀ ਰੱਖਣਾ ਚਾਹੁੰਦੇ ਹੋ ਤਾਂ ਬਣਾ ਕੇ ਰੱਖ ਸਕਦੇ ਹੋ। ਦੇਖ ਲਓ ਕਿੰਨੀ ਪਿਆਰੀ ਕਰੀਮ ਬਣ ਕੇ ਹੋ ਗਈ ਹੈ ਰੈਡੀ। ਇਹੀ ਕਰੀਮ ਤੁਸੀਂ ਮਾਰਕੀਟ ਵਿੱਚ ਲੈਣ ਜਾਓਗੇ, ਇੰਨੀ ਕੁ ਡੱਬੀ 'ਚ ਪਾਣਗੇ ਤੇ ਕਹਿ ਦੇਣਗੇ 500 ਦੀ ਹੈ ਜੀ, 600 ਦੀ ਹੈ ਜੀ, 700 ਦੀ ਹੈ ਜੀ, ਇਹਦੇ ਵਿੱਚ ਫਲਾਣੀ ਚੀਜ਼ ਹੈ, ਇਹਦੇ ਵਿੱਚ ਢਮਕਾਣੀ ਚੀਜ਼ ਹੈ, ਇਹਦੇ ਉੱਤੇ ਲਿਖਿਆ ਹੋਇਆ ਹੈ, ਇਹਦੇ ਵਿੱਚ ਇਹ ਚੀਜ਼ਾਂ ਪੈਂਦੀਆਂ, ਇਹਦੇ ਵਿੱਚ ਉਹ ਚੀਜ਼ਾਂ ਪੈਂਦੀਆਂ। ਤੇ ਦੇਖ ਲਓ ਆਪਾਂ ਘਰੇ ਹੀ ਬਣਾ ਕੇ ਕਰ ਦਿੱਤੀ ਹੈ ਰੈਡੀ। ਇਹਦੇ ਵਿੱਚ ਤੁਸੀਂ ਚਾਹੋ ਕੇਸਰ ਹੁੰਦਾ ਨਾ, ਉਹਦਾ ਵੀ ਪਾਣੀ ਪਾ ਸਕਦੇ ਹੋ, ਤੁਸੀਂ ਚਾਹੋ ਇਹਦੇ ਵਿੱਚ ਵਿਟਾਮਿਨ ਈ ਦਾ ਕੈਪਸੂਲ ਵੀ ਪਾ ਸਕਦੇ ਹੋ, ਜੋ ਮਰਜ਼ੀ ਪਾਓ, ਠੀਕ ਹੈ। ਤੇ ਬਣ ਕੇ ਹੋ ਗਿਆ ਰੈਡੀ। ਜਿੱਦਾਂ ਮਰਜ਼ੀ ਤੁਹਾਡੀ ਸਕਿਨ ਅਗਰ ਖਿੱਚੀ ਖਿੱਚੀ ਮਹਿਸੂਸ ਕਰਦੇ ਹੋ, ਖੁਸ਼ਕ ਮਹਿਸੂਸ ਕਰਦੇ ਹੋ, ਬਾਹਾਂ ਤੇ ਹੱਥਾਂ ਤੇ, ਮੈਂ ਤੁਹਾਨੂੰ ਲਾ ਕੇ ਦੱਸ ਹੀ ਦਿੰਦੀ ਹਾਂ, ਠੀਕ ਹੈ। ਆ ਦੇਖੋ, ਇੰਨੀ ਵਧੀਆ, ਇੰਨਾ ਗਲੋ ਆਉਂਦਾ ਨਾ ਕਰੀਮ ਨਾਲ। ਇਹ ਤੁਸੀਂ ਜਿੱਦਾਂ ਮਰਜ਼ੀ ਦਿਨੇ ਰਾਤ ਜਿੱਦਾਂ ਮਰਜ਼ੀ ਲਗਾਓ, ਇਹ ਨਹੀਂ ਹੈਗਾ ਕਿ ਰਾਤ ਨੂੰ ਲਗਾਉਣੀ, ਜਿੱਦਾਂ ਮਰਜ਼ੀ ਲਗਾਓ। ਤੇ ਜਿਹੜੀਆਂ ਮੇਰੀਆਂ ਭੈਣਾਂ ਕਹਿੰਦੀਆਂ ਨੇ ਨਾ ਕਿ ਸਾਨੂੰ ਵੈਸਲੀਨ ਸੂਟ ਨਹੀਂ ਕਰਦੀ, ਨਾਰੀਅਲ ਦਾ ਤੇਲ ਸੂਟ ਨਹੀਂ ਕਰਦਾ ਜਾਂ ਵਿਟਾਮਿਨ ਈ ਦਾ ਕੈਪਸੂਲ ਸੂਟ ਨਹੀਂ ਕਰਦਾ, ਇਹ ਕਰੀਮ ਬਣਾ ਕੇ ਤੁਸੀਂ ਰਾਤ ਨੂੰ ਆਪਣੇ ਚਿਹਰੇ ਦੀ ਮਸਾਜ ਕਰ ਸਕਦੇ ਹੋ, ਦਿਨੇ ਕਰ ਸਕਦੇ ਹੋ, ਜਿੱਦਾਂ ਮਰਜ਼ੀ ਮਸਾਜ ਕਰ ਸਕਦੇ ਹੋ ਆਪਣੇ ਚਿਹਰੇ ਦੀ, ਠੀਕ ਹੈ ਜੀ। ਤੁਹਾਡਾ ਚਿਹਰਾ ਬਿਲਕੁਲ ਗੁਲਾਬ ਦੇ ਫੁੱਲਾਂ ਵਾਂਗੂ ਹੀ ਤਾਜ਼ਾ ਤੰਦਰੁਸਤ ਰਹੇਗਾ। ਤੇ ਬਹੁਤ ਪਿਆਰੀ ਜਿਹੀ ਖੁਸ਼ਬੂ ਆ ਰਹੀ, ਇੰਨੀ ਪਿਆਰੀ ਆਈ ਰਹੀ, ਮੈਂ ਤੁਹਾਨੂੰ ਕਿੱਦਾਂ ਮੈਂ ਦੱਸ ਸਕਦੀ ਹਾਂ। ਅਗਰ ਸਮੈਲ ਮੈਂ ਫੋਨ 'ਚ ਪਾ ਸਕਦੀ ਤੇ ਮੈਂ ਪਾ ਕੇ ਤੁਹਾਨੂੰ ਦੱਸਦੀ ਆ। ਦੇਖੋ, ਬਿਲਕੁਲ ਹੱਥ ਪੈਰ ਖੁਸ਼ਕ ਨਹੀਂ ਹੁੰਦੇ ਹੈਗੇ। ਇਸ ਤਰੀਕੇ ਨਾਲ ਸਾਰੀ ਬੋਡੀ ਤੇ ਵੀ ਲਗਵਾ ਸਕਦੇ ਹੋ, ਬਾਹਾਂ ਤੇ, ਲੱਤਾਂ ਤੇ, ਸਾਰੀ ਬੋਡੀ ਯਾਨੀ ਕਿ ਤੁਸੀਂ ਲਗਾ ਸਕਦੇ ਹੋ। ਬੱਚਿਆਂ ਦੇ ਲਗਾਓ, ਬਜ਼ੁਰਗ ਲਗਾਉਣ, ਵੱਡੇ ਲਗਾਉਣ, ਛੋਟੇ ਲਗਾਉਣ, ਮੁੰਡੇ ਕੁੜੀਆਂ ਸਾਰੇ ਹੀ ਇਹ ਕਰੀਮ ਨੂੰ ਲਗਾ ਸਕਦੇ ਨੇ। ਆਹ ਦੇਖ ਲਓ, ਕਿੰਨਾ ਇੱਕ ਪਿਆਰਾ ਜਿਹਾ ਗਲੋ ਵੀ ਆ ਜਾਂਦਾ ਏ। ਤੇ ਜਿਹੜੀ ਗੁਲਾਬ, ਜਾਣੀ ਗੁਲਾਬ ਜਲ ਤੁਸੀਂ ਦੇਖ ਲਓ ਕਿੰਨਾ ਵਧੀਆ ਹੁੰਦਾ। ਤੇ ਪਰ ਇਹ ਜਿਹੜੀ ਗੁਲਾਬ ਦੀ ਉਹ ਜ਼ਿਆਦਾ ਮਤਲਬ ਕਿ ਪੱਤੀਆਂ ਆਪਾਂ ਘਰੇ ਹੀ ਬਣਾਇਆ ਏ ਸਾਰਾ, ਹਨਾ, ਤੇ ਇਹ ਕਿੰਨਾ ਅਸਰ ਕਰਦਾ ਹੋਵੇਗਾ। ਤੇ ਜਿਹੜਾ ਦੇਸੀ ਘਿਓ ਹੁੰਦਾ, ਇਹ ਛਾਈਆਂ ਵਾਸਤੇ ਇੰਨਾ ਵਧੀਆ ਹੁੰਦਾ, ਬਹੁਤ ਹੀ ਵਧੀਆ ਹੁੰਦਾ ਏ। ਤੇ ਜਿਨ੍ਹਾਂ ਦੀ ਸਕਿਨ ਸੈਂਸਿਟਿਵ ਹੈ ਨਾ, ਉਹ ਵੀ ਇਹਨੂੰ ਲਗਾ ਸਕਦੇ ਨੇ, ਕੋਈ ਇਹਦਾ ਉਹ ਨੁਕਸਾਨ ਨਹੀਂ ਹੈਗਾ। ਤੇ ਇੱਕ ਮੈਂ ਤੁਹਾਨੂੰ ਨਾ ਦੁਪਹਿਰ ਨੂੰ ਮਤਲਬ ਕਿ 2:30 ਕਿ 3 ਕੁ ਵਜੇ ਨਾਲ, ਸ਼ਾਇਦ ਅੱਜ ਵੀਡੀਓ ਥੋੜ੍ਹੀ ਜਿਹੀ ਲੇਟ ਆਵੇ, 3 ਵੀ ਵੱਜ ਸਕਦੇ ਨੇ, ਤੇ ਮੈਂ ਤੁਹਾਨੂੰ ਇੱਕ ਨਾ ਵਧੀਆ ਜਿਹੀ ਰੈਮਡੀ ਦੱਸਾਂਗੀ। ਜਿਨ੍ਹਾਂ ਦੇ ਛਾਈਆਂ ਹੈਗੀਆਂ ਨੇ, ਜਿੱਦੀ ਛਾਈਆਂ ਨਹੀਂ ਜਾ ਰਹੀਆਂ, ਉਹਨਾਂ ਵਾਸਤੇ ਵੀ ਮੈਂ ਇੱਕ ਚੀਜ਼ ਬਹੁਤ ਵਧੀਆ ਰਿਸਰਚ ਕੀਤੀ ਹੈ ਕਿ ਜਿਹੜੀ ਉਹ ਬਹੁਤ ਹੀ ਵਧੀਆ ਹੈ। ਤੇ ਉਹ ਮੇਰੇ ਮਤਲਬ ਕਿ ਜਿਨ੍ਹਾਂ ਨੇ ਲਗਾਈ, ਜਿਨ੍ਹਾਂ ਦੇ ਠੀਕ ਹੋਈਆਂ ਨੇ, ਉਹਨਾਂ ਦੇ ਨਾਲ ਮੇਰੀ ਗੱਲ ਵੀ ਹੋ ਚੁੱਕੀ ਹੈ ਕਿ ਉਹ ਬਹੁਤ ਵਧੀਆ ਹੈ ਫੇਸ ਪੈਕ। ਉਹ ਵੀ ਤੁਹਾਨੂੰ ਮੈਂ ਦੱਸੂੰਗੀ ਸ਼ਾਮ ਨੂੰ। ਤੇ ਲਓ ਜੀ, ਅਗਰ ਤੁਹਾਨੂੰ ਇਹ ਵਾਲੀ ਕਰੀਮ ਮੇਰੀ ਪਸੰਦ ਆਈ ਹੈ ਨਾ, ਤੇ ਵੀਡੀਓ ਨੂੰ ਫਟਾਫਟ ਲਾਈਕ ਕਰਕੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਲਾਈਕ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਆਪਾਂ ਨੂੰ ਤੁਹਾਡੇ ਸਪੋਰਟ ਦੀ ਜ਼ਰੂਰਤ ਹੈ। ਹਾਂ ਦੇਖੋ, ਤੇ ਮੇਰਾ ਮੇਨ ਮਕਸਦ ਇਹੀ ਹੈ ਕਿ ਮੈਂ ਤੁਹਾਨੂੰ ਨੈਚੁਰਲ ਜਿਹੜੀਆਂ ਖੂਬਸੂਰਤੀ ਦੇ ਨਾਲ ਜੋੜ ਕੇ ਰੱਖਣਾ, ਨੈਚੁਰਲ ਚੀਜ਼ਾਂ ਦੇ ਨਾਲ ਹੀ ਜੋੜ ਕੇ ਰੱਖਾਂ ਕਿ ਤੁਸੀਂ ਆਪਣੀ ਸਕਿਨ ਜਿਹੜੀ ਇੱਕਦਮ ਬ੍ਰਾਈਟ, ਇੱਕਦਮ ਤੰਦਰੁਸਤ ਬਣਾ ਕੇ ਰੱਖੋ। ਪਹਿਲਾਂ ਮੇਰੇ ਵੀ ਛਾਈਆਂ ਹੁੰਦੀਆਂ ਸੀ, ਆਪਾਂ ਠੀਕ ਕੀਤੀਆਂ ਨੇ ਇਹਨਾਂ ਚੀਜ਼ਾਂ ਨਾਲ, ਤਾਂ ਹੀ ਆਪਾਂ ਤੁਹਾਨੂੰ ਚੈਨਲ ਦੇ ਥਰੂ ਮਤਲਬ ਕਿ ਤੁਹਾਨੂੰ ਇਹ ਚੀਜ਼ਾਂ ਦੱਸੀ ਦੀਆਂ ਨੇ ਕਿ ਤੁਸੀਂ ਵੀ ਇਦਾਂ ਹੀ ਚੀਜ਼ਾਂ ਅਪਣਾ ਕੇ ਆਪਣੀ ਜ਼ਿੰਦਗੀ, ਆਪਣੀ ਤਵਚਾ ਖੂਬਸੂਰਤ ਬਣਾ ਸਕਦੇ ਹੋ। ਕੋਈ ਜ਼ਰੂਰਤ ਨਹੀਂ ਦੂਜਿਆਂ ਦੇ ਮੂੰਹ ਵੱਲ ਦੇਖਣ ਦੀ। ਆਪਾਂ ਸੋਚਦੇ ਵੀ ਫਲਾਣਾ ਪਤਾ ਨਹੀਂ ਕੀ ਲਗਾਉਂਦਾ ਏ, ਐਕਟਰਨੀਆਂ ਪਤਾ ਨਹੀਂ ਕੀ ਲਗਾਉਂਦੀਆਂ, ਇਹਦੀ ਸਕਿਨ ਚਮਕਦੀ ਰਹਿੰਦੀ ਏ। ਉਹ ਇਹੀ ਚੀਜ਼ਾਂ ਹੁੰਦੀਆਂ ਨੇ। ਬਾਕੀ ਖਾਣ ਪੀਣ ਦਾ ਵੀ ਹੁੰਦਾ ਏ, ਪਾਣੀ ਵੱਧ ਤੋਂ ਵੱਧ ਪੀਆ ਕਰੋ, ਹਰੀਆਂ ਚੀਜ਼ਾਂ ਵੱਧ ਤੋਂ ਵੱਧ ਖਾਇਆ ਕਰੋ। ਮੈਂ ਹੁਣ ਇਸ ਟਾਈਮ ਪਾਲਕ ਦਾ ਜੂਸ ਪੀ ਕੇ ਆਈ ਹਾਂ। ਪਾਲਕ, ਚੁਕੰਦਰ ਤੇ ਖੀਰਾ ਤੇ ਥੋੜਾ ਜਿਹਾ ਵਿੱਚ ਨਿੰਬੂ ਪਾ ਕੇ ਉਹਦਾ ਜੂਸ ਬਣਾ ਕੇ ਉਹ ਪੀ ਕੇ ਆਈ ਹਾਂ। ਡੇਲੀ ਮੇਰਾ ਸਰਦੀ ਵਿੱਚ ਇਹੀ ਹੁੰਦਾ ਹੈ, ਠੀਕ ਹੈ ਜੀ। ਇੱਕ ਗਲਾਸ ਤੁਸੀਂ ਜ਼ਰੂਰ ਪੀਵੋ। ਇਹ ਚੀਜ਼ਾਂ ਸਾਰੀਆਂ ਚੀਜ਼ਾਂ ਦਾ ਨਹੀਂ ਪੀ ਸਕਦੇ, ਕਈ ਆਲਸ ਕਰ ਜਾਂਦੀਆਂ ਨੇ ਮੇਰੀ ਭੈਣਾਂ, ਤੇ ਤੁਸੀਂ ਆਂਵਲੇ ਦਾ ਜੂਸ ਬਣਾ ਕੇ ਬੋਤਲ 'ਚ ਪਾ ਕੇ ਰੱਖ ਸਕਦੇ ਹੋ। ਸਵੇਰੇ ਉੱਠੋ, ਇੰਨਾ ਕੁ ਸ਼ੋਟ ਜਿਹੜਾ ਹੈ ਨਾ ਆਂਵਲੇ ਦਾ ਪੀਓ, ਫਿਰ ਦੇਖਿਓ ਹਫਤੇ ਦੇ ਵਿੱਚ ਤੁਹਾਡੀ ਸਕਿਨ ਕਿੰਨੀ ਨਿਖਰੇਗੀ ਤੇ ਕਿੰਨੀ ਜਾਨਦਾਰ ਤੇ ਕਿੰਨੀ ਚਮਕਦਾਰ ਹੋਵੇਗੀ। ਲਓ ਜੀ, ਫਿਰ ਮਿਲਦੇ ਹਾਂ ਆਪਾਂ ਇੱਕ ਨਈ ਵੀਡੀਓ ਨਾਲ 2:30 ਵਜੇ ਨਾਲ। Bye bye.